ਉਹ ਜਾਨ ਚਾਹੀਦੀ ਲੱਤਾਂ 'ਚ ਭਾਜੀਆਂ ਮੋੜਨ ਲਈ। ਚਲੋ ਪਿੱਛੇ। ਉਹ ਬਹਿ ਜਾਓ, ਬਹਿ ਜਾਓ ਠਾਂ।
ਉਦੋਂ ਦਾ ਐਸਐਚਓ ਮੇਰੀ ਕੋਠੀ ਜਾ ਕੇ ਬੈਠਾ ਹੈ ਕਿ ਅਸੀਂ ਤੁਹਾਡੇ ਕੈਂਡੀਡੇਟ ਆਹ ਕੁਝ ਡੀਐਸਪੀ ਨੇ ਸਾਡੇ ਨਾਲ ਕਰਾਉਣਾ ਸੀ ਯਾਰ। ਨਾਰੇ ਨਾ ਲਾਓ।
ਇੱਕ ਮਿੰਟ ਵੀਰੇ, ਦੀਪੇ ਪਿੱਛੇ।
ਹੋਣਾ ਆ ਸਵੇਰ ਦਾ ਡੀਐਸਪੀ ਬੇਵਕੂਫ ਬਣਾਈ ਜਾਂਦਾ ਸਾਨੂੰ।
ਆਪ ਆ ਗਿਆ, ਅਸੀਂ ਤਾਂ ਆਪ ਮਾਹੌਲ ਸ਼ਾਂਤ ਕੀਤਾ, ਤੁਹਾਡੇ ਬੰਦੇ ਨੇ ਆਪ ਦੇਖਿਆ, ਅਸੀਂ ਤੁਹਾਡੀ ਵੀ ਸੁਰੱਖਿਆ ਕਰ ਰਹੇ ਹਾਂ।
ਸਰ, ਸਾਡੇ ਬੰਦੇ ਦਾ ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆ।
ਉਹਨਾਂ ਦੀ ਟਰਾਲੀ ਸ਼ਰੇਆਮ ਇੱਧਰ ਆਈ ਆ।
ਭੇਜੀ ਜਾਂਦਾ।
ਸਰ, ਵੀਡੀਓ ਆ।
ਤੇ ਸਰਪੰਚੀ ਦੇ ਕਾਗਜ਼ ਭਰਨ ਸਮੇਂ ਗੋਲੀਬਾਰੀ ਹੋਈ ਹੈ, ਜਿਸ ਵਿੱਚ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਜੀ ਹਾਂ, ਪੰਚਾਇਤੀ ਚੋਣਾਂ ਨੂੰ ਲੈ ਕੇ ਦੋ ਧੜਿਆਂ 'ਚ ਆਪਸੀ ਝੜਪ ਹੋਈ ਹੈ, ਜਿਸ ਵਿੱਚ ਪੱਥਰਬਾਜ਼ੀ ਹੋਈ ਅਤੇ ਗੋਲੀਆਂ ਚੱਲੀਆਂ, ਜਿਸ ਤੋਂ ਬਾਅਦ ਇਸ ਗੋਲੀਬਾਰੀ ਅਤੇ ਪੱਥਰਬਾਜ਼ੀ ਦੌਰਾਨ ਕਾਂਗਰਸੀ ਆਗੂ ਕੁਲਬੀਰ ਜ਼ੀਰਾ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ।
ਤਾਂ ਪੰਜਾਬ ਭਰ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ। ਇਸ ਵਿਚਾਲੇ ਫਿਰੋਜ਼ਪੁਰ ਦੇ ਜ਼ੀਰਾ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਹਿੰਸਕ ਝੜਪ ਹੋ ਗਈ। ਝੜਪ ਦੌਰਾਨ ਇੱਕ ਦੂਜੇ ਤੇ ਇੱਟਾਂ ਰੋੜਿਆਂ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ, ਜਦਕਿ ਇਸ ਦੌਰਾਨ ਗੋਲੀ ਚੱਲਦੀ ਵੀ ਸੁਣਾਈ ਦਿੱਤੀ।
ਤੋਂ ਹਾਰ ਬਰਦਾਸ਼ਤ ਨਹੀਂ ਹੁੰਦੀ ਚਵਲਾਂ ਤੋਂ।
ਦਰਅਸਲ ਫਿਰੋਜ਼ਪੁਰ ਦੇ ਜ਼ੀਰਾ 'ਚ ਚੋਣਾਂ ਦੇ ਮੱਦੇਨਜ਼ਰ ਨਾਮਜ਼ਦਗੀ ਭਰਨ ਮੌਕੇ ਦੋ ਧਿਰਾਂ ਵਿਚਾਲੇ ਤਕਰਾਰਬਾਜ਼ੀ ਹੋਈ ਹੈ। ਇਸ ਦੌਰਾਨ ਦੋ ਧਿਰਾਂ ਵਿਚਾਲੇ ਗੋਲੀਬਾਰੀ ਵੀ ਹੋਈ, ਜਿਸ ਵਿੱਚ ਕਾਂਗਰਸੀ ਆਗੂ ਕੁਲਬੀਰ ਜ਼ੀਰਾ ਜ਼ਖਮੀ ਹੋ ਗਏ ਨੇ। ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਉਲਝ ਗਈਆਂ। ਉਧਰ ਕਾਂਗਰਸ ਨੇ ਇਲਜ਼ਾਮ ਲਗਾਇਆ ਕਿ ਇਹ ਗੋਲੀਬਾਰੀ ਅਤੇ ਪੱਥਰਬਾਜ਼ੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੀਤੀ ਗਈ ਹੈ। ਦੋਵੇਂ ਧਿਰਾਂ ਵਿਚਾਲੇ ਫਾਇਰਿੰਗ ਦੌਰਾਨ ਜ਼ੀਰਾ ਦੇ ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਕੁਲਬੀਰ ਸਿੰਘ ਜ਼ੀਰਾ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਬਾਅਦ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਆ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, ਵੀਡੀਓ ਆ ਪ੍ਰੈਸ ਨੇ ਵੀ ਬਣਾਈ ਹੈ। ਸਾਡੇ ਬੰਦੇ ਤੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ। ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ, ਇਹਨਾਂ ਵੱਡਿਆਂ ਭਲਵਾਨਾਂ ਨੂੰ ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ 10 ਪਈਆਂ, ਕਿਤੋਂ 20 ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ।
ਉਹ ਬਾਈ ਜੀ, ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਸ਼ਾਂਤੀ ਬਣਾਈ ਰੱਖੀ ਉਹਨਾਂ ਨੇ। ਚਲੋ ਪਹਿਲ ਕੀਤੀ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਪੁਲਿਸ ਵੀ ਸਾਡੇ ਬੰਦੇ ਨੇ।
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ ਖਲੋਤੇ।
ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ 6:25 ਤੇ। ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ, ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ ਕਿੰਨੇ ਜੋਗੇ ਆ।
ਉੱਤੇ ਲਿਖਿਆ ਹੋਇਆ ਤਗੜੇ ਹੋ ਜਾਓ, ਆ ਵੇਖੋ ਜੀ ਪੋਸਟ ਤੇ ਆਵੇ ਉਹਦੀ
ਮੋੜਾਂਗੇ ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ
ਆਈਡੀ ਵੀ ਹੁੰਦੀ ਆ।
ਹਾਂਜੀ ਕਟਾਰੀਆ ਸਾਹਿਬ।
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ।
ਹਾਂਜੀ।
ਉਹਨੂੰ ਬੁਲਾ ਅਸੀਂ ਖੜੇ ਆ ਜੀ।
ਆਪ ਤੇ ਆਇਆ ਨਹੀਂ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਗਾਲੀਆਂ ਲੱਗੀਆਂ ਬੰਦਿਆਂ ਦੇ, ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਪੁੱਤਰ ਲੋਕਾਂ ਦੇ ਭੇਜਤਾ।
ਲੋਕਾਂ ਨੂੰ ਮਰਾਈ ਜਾਂਦਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ ਜੀ, ਮੈਂ ਤਾਂ ਹੁਣ ਡਾਕਟਰ ਹੀ ਦੱਸ।
ਗੈਰੀ ਹੈ ਜੀ ਮੁੰਡਾ, ਗੋਲੀ ਲੱਗੀ।
ਤਾਂ ਜਾਣਕਾਰੀ ਮੁਤਾਬਕ ਜ਼ੀਰਾ ਦੇ ਸਾਬਨ ਮੱਲ ਸਕੂਲ 'ਚ ਨਾਮਜ਼ਦਗੀ ਪੱਤਰ ਭਰਨ ਦੀ ਪ੍ਰਕਿਰਿਆ ਚੱਲ ਰਹੀ ਸੀ। ਇਸ ਦੌਰਾਨ ਨਾਮਜ਼ਦਗੀ ਪੱਤਰ ਭਰਨ ਨੂੰ ਲੈ ਕੇ ਦੋਵੇਂ ਗੁੱਟਾਂ ਵਿਚਾਲੇ ਹਿੰਸਕ ਝੜਪ ਹੋ ਗਈ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਗੋਲੀਆਂ ਚਲਾਈਆਂ ਗਈਆਂ। ਝੜਪ ਦੌਰਾਨ ਕਾਂਗਰਸੀ ਆਗੂ ਕੁਲਬੀਰ ਜ਼ੀਰਾ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਬਾਅਦ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਦਕਿ ਜ਼ੀਰਾ ਨੇ ਇਸ ਦੌਰਾਨ ਆਪ ਵਿਧਾਇਕ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ। ਉਧਰ ਮੌਕੇ ਤੇ ਪੁਲਿਸ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਸਾਰੇ ਮਾਮਲੇ ਨੂੰ ਕੰਟਰੋਲ ਕੀਤਾ ਗਿਆ ਅਤੇ ਸਥਿਤੀ ਨੂੰ ਸ਼ਾਂਤਪੂਰਨ ਬਣਾਇਆ ਗਿਆ। Bureau report, Central Punjab TV.